ਸਾਧ ਸੰਗਤ ਜੀ, ਵੇਈ ਨਦੀ ਦੇ ਕਿਨਾਰੇ ਗੁਰੂ ਜੀ ਜਿੱਥੇ ਬੈਠੇ ਸਨ, ਉੱਥੋਂ ਨਾ ਉੱਠੇ। ਸਾਰਾ ਪਰਿਵਾਰ, ਮਿੱਤਰ ਅਤੇ ਹਮਦਰਦ ਬੇਨਤੀਆਂ ਕਰਕੇ ਥੱਕ ਗਏ। ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਸੁਨੇਹਾ ਭੇਜ ਦਿੱਤਾ। ਉਸ ਨੇ ਆਪਣੇ ਬਾਪ ਨੂੰ ਅਖਵਾ ਭੇਜਿਆ ਕਿ ਤੁਸਾਂ ਦਾ ਜਵਾਈ ਸਾਧੂ ਹੋ ਕੇ ਮੜ੍ਹੀਆਂ ਵਿੱਚ ਬੈਠਾ ਹੈ, ਉਸ ਨੂੰ ਆ ਕੇ ਸਮਝਾ ਲਵੋ, ਮੇਰੀ ਕੋਈ ਪੇਸ਼ ਨਹੀਂ ਜਾਂਦੀ। ਗੁਰੂ ਜੀ ਚੌਗਿਰਦੇ ਜਗਿਆਸੂਆਂ ਦੀ ਭੀੜ ਰਹਿਣ ਲੱਗੀ। ਗੁਰੂ ਜੀ ਉਹਨਾਂ ਨੂੰ ਪਰਮਾਤਮਾ ਦੀਆਂ ਵਡਿਆਈਆਂ ਤੋਂ ਜਾਣੂ ਕਰਾਉਂਦੇ ਤੇ ਸਤ ਕਰਤਾਰ ਦਾ ਜਾਪ ਜਪਣ ਵਾਸਤੇ ਪ੍ਰੇਰਦੇ। ਉਹਨਾਂ ਨੇ ਜਗਿਆਸੂਆਂ ਨੂੰ ਇਹ ਵੀ ਕਹਿਣਾ ਸ਼ੁਰੂ ਕੀਤਾ, ਨਾ ਕੋਈ ਹਿੰਦੂ ਹੈ ਨਾ ਮੁਸਲਮਾਨ। ਇਸ ਨਾਅਰੇ ਨੂੰ ਸੁਣ ਕੇ ਹਿੰਦੂ ਸਮਾਜ ਦੇ ਮੁਖੀ ਮੰਡਲ ਤੇ ਇਸਲਾਮ ਦਾ ਆਗੂ ਮੌਲਵੀ ਬਹੁਤ ਘਬਰਾਏ। ਉਹ ਆਪੋ ਵਿੱਚ ਦੀ ਬੈਠ ਕੇ ਸਲਾਹ ਕਰਨ ਲੱਗੇ ਕਿ ਇਹ ਚੰਗਾ ਫਕੀਰ ਬਣਿਆ ਹੈ ਜੋ ਦੋਹਾਂ ਹੀ ਮੁਖੀ ਧਰਮਾਂ ਦੇ ਸੇਵਕਾਂ ਨੂੰ ਭੁੱਲੇ ਹੋਏ ਦੱਸਦਾ ਹੈ। ਜੇ ਕੋਈ ਹਿੰਦੂ ਨਹੀਂ, ਮੁਸਲਮਾਨ ਨਹੀਂ, ਤਾਂ ਆਖਰ ਹੋਰ ਹੈ ਕੀ? ਉਹਨਾਂ ਕਿਹਾ, ਇਸ ਪ੍ਰਚਾਰ ਨੂੰ ਰੋਕਣਾ ਚਾਹੀਦਾ ਹੈ। ਹਿੰਦੂਆਂ ਦੀ ਰਾਜਸੀ ਸ਼ਕਤੀ ਕੋਈ ਨਹੀਂ ਸੀ, ਇਸ ਵਾਸਤੇ ਪੰਡਤ ਤਾਂ ਘਰ ਬੈਠੇ ਹੀ ਸੜਦੇ ਭੁੱਜਦੇ ਰਹੇ, ਪਰ ਮੁਸਲਮਾਨਾਂ ਦਾ ਰਾਜ ਹੋਣ ਕਰਕੇ ਮੌਲਵੀ ਪੰਜਾਬ ਦੇ ਸੂਬੇਦਾਰ ਨਵਾਬ ਦੌਲਤ ਖਾਂ ਕੋਲ ਜਾ ਕੇ ਫਰਿਆਦੀ ਹੋਏ। ਕੁਰਾਨ ਦੀਆਂ ਆਇਤਾਂ ਪੜ੍ਹ-ਪੜ੍ਹ ਕੇ ਉਸ ਨੂੰ ਸੁਣਾਈਆਂ ਤੇ ਕਿਹਾ ਕਿ ਤੇਰਾ ਮੋਦੀ ਤੇਰੇ ਸ਼ਹਿਰ ਦੇ ਰਾਜ ਵਿੱਚ ਕੁਫਰ ਬੋਲਣ ਲੱਗ ਪਿਆ ਹੈ। ਉਹ ਹਰ ਇੱਕ ਨੂੰ ਆਖ ਰਿਹਾ ਹੈ, ਨਾ ਕੋਈ ਹਿੰਦੂ ਨਾ ਮੁਸਲਮਾਨ। ਉਸ ਨੂੰ ਕੁਫਰ ਦੇ ਪ੍ਰਚਾਰ ਤੋਂ ਰੋਕਿਆ ਜਾਵੇ। ਉਸ ਨੂੰ ਸੱਦੋ, ਤੁਹਾਡਾ ਤਾਂ ਨੌਕਰ ਹੈ, ਜ਼ਰੂਰ ਤੁਹਾਡੇ ਬੁਲਾਏ ਤੇ ਆ ਹਾਜ਼ਰ ਹੋਵੇਗਾ। ਨਵਾਬ ਦੌਲਤ ਖਾਨ ਨੇ ਉਹਨਾਂ ਮੌਲਵੀਆਂ ਦੇ ਆਖੇ ਲੱਗ ਕੇ ਗੁਰੂ ਜੀ ਵੱਲ ਨਫਰ ਨਸਾ ਦਿੱਤਾ। ਨਫਰ ਨੇ ਜਾ ਕੇ ਗੁਰੂ ਜੀ ਨੂੰ ਆਖਿਆ, ਤੁਸਾਂ ਨੂੰ ਨਵਾਬ ਖਾਨ ਸੱਦਦਾ ਹੈ, ਛੇਤੀ ਚੱਲੋ। ਸੇਵਕ ਨਫਰ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮੁਸਕਰਾਉਣ ਪਿੱਛੋਂ ਬੋਲੇ, ਪੁਰਸ਼ਾ, ਨਵਾਬ ਨੂੰ ਜਾ ਕੇ ਆਖ ਕਿ ਨਾਨਕ ਹੁਣ ਤੇਰਾ ਨੌਕਰ ਨਹੀਂ ਜੋ ਤੇਰੇ ਸੱਦੇ ਤੇ ਹਾਜ਼ਰ ਹੋਵੇ। ਉਸ ਨੇ ਸਰਬ ਸ਼ਕਤੀਮਾਨ ਪਰਮਾਤਮਾ ਦੀ ਨੌਕਰੀ ਕਰ ਲਈ ਹੈ। ਹੁਣ ਪਰਮਾਤਮਾ ਦੇ ਹੁਕਮ ਕਰਨ ਤੇ ਇੱਧਰ ਉੱਧਰ ਜਾਂਦਾ ਹੈ। ਸੇਵਕ ਨੇ ਨਵਾਬ ਕੋਲ ਪੁੱਜ ਕੇ ਉਸ ਨੂੰ ਉਸੇ ਤਰ੍ਹਾਂ ਹੀ ਦੱਸਿਆ ਜਿਵੇਂ ਗੁਰੂ ਜੀ ਨੇ ਆਖਿਆ ਸੀ। ਇਹ ਉੱਤਰ ਸੁਣ ਕੇ ਨਵਾਬ ਨੂੰ ਤਾਂ ਸ਼ਾਇਦ ਇੰਨਾ ਕ੍ਰੋਧ ਨਾ ਆਇਆ, ਪਰ ਲਾਗੇ ਬੈਠੇ ਮੌਲਵੀਆਂ ਨੇ ਬਹੁਤ ਕ੍ਰੋਧ ਕੀਤਾ। ਈਰਖਾ ਦੀ ਅੱਗ ਨਾਲ ਸੜਦੇ ਹੋਏ ਬੋਲੇ, ਅਸੀਂ ਝੂਠ ਆਖਦੇ ਹਾਂ? ਉਹ ਕਾਫਰ ਹੋ ਕੇ ਕੁਫਰ ਤੋਲ ਰਿਹਾ ਹੈ, ਹੰਕਾਰੀ ਹੋ ਗਿਆ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ। ਸਰਾ ਆਖਦੀ ਹੈ, ਇਸਲਾਮ ਰਾਜ ਵਿੱਚ ਜੋ ਕੁਫਰ ਪ੍ਰਚਾਰੇ ਉਸ ਨੂੰ ਰੋਕਣਾ ਚਾਹੀਦਾ ਹੈ। ਹੁਣ ਨਵਾਬ ਨੇ ਸਧਾਰਨ ਨੌਕਰ ਨੂੰ ਨਾ ਭੇਜਿਆ, ਸਗੋਂ ਸਿਪਾਹੀ ਨੂੰ ਆਖਿਆ ਕਿ ਮਹਾਤਮਾ ਜੀ ਨੂੰ ਸੱਦ ਕੇ ਲਿਆਵੋ। ਮਾਲਕ ਦਾ ਹੁਕਮ ਪਾ ਕੇ ਪਿਆਦਾ ਗੁਰੂ ਨਾਨਕ ਦੇਵ ਜੀ ਕੋਲ ਆਇਆ ਤੇ ਉਸਨੇ ਰਤਾ ਹਲੀਮੀ ਨਾਲ ਗੁਰੂ ਜੀ ਨੂੰ ਆਖਿਆ, ਮਹਾਤਮਾ ਜੀ, ਨਵਾਬ ਸਾਹਿਬ ਤੁਸਾਂ ਨੂੰ ਯਾਦ ਕਰਦੇ ਹਨ, ਜ਼ਰੂਰ ਚੱਲੋ, ਨਾ ਜਾਣ ਤੇ ਉਹ ਗੁੱਸੇ ਹੋ ਜਾਣਗੇ। ਗੁਰੂ ਜੀ ਸੋਚਣ ਲੱਗੇ। ਉਹ ਸੋਚ ਰਹੇ ਸਨ ਕਿ ਉਹਨਾਂ ਦੀ ਆਤਮਾ ਨੇ ਆਵਾਜ਼ ਦਿੱਤੀ, ਨਾਨਕ ਘਾਬਰ ਨਾ, ਭੁੱਲਿਆਂ ਨੂੰ ਰਾਹੇ ਪਾਉਣਾ ਹੈ। ਨਵਾਬ ਤੇ ਕਾਜ਼ੀ ਦੇ ਸੰਸੇ ਦੂਰ ਕਰ, ਉਹ ਹਨੇਰੇ ਵਿੱਚ ਠੇਠੇ ਖਾ ਰਹੇ ਹਨ, ਉਹਨਾਂ ਨੂੰ ਰੌਸ਼ਨੀ ਦੇ।
ਚੱਲ ਪੁਰਸ਼ਾ, ਧੁਰੋਂ ਹੁਕਮ ਇਹੋ ਆ ਰਿਹਾ ਹੈ। ਇਹ ਬਚਨ ਕਰਕੇ ਗੁਰੂ ਜੀ ਆਸਣ ਤੋਂ ਉੱਠੇ। ਫਕੀਰਾਂ ਵਾਲਾ ਲਿਬਾਸ ਪਹਿਨਿਆ ਹੋਇਆ ਸੀ। ਪਿਆਦੇ ਦੇ ਨਾਲ ਨਵਾਬ ਦੇ ਮਹਿਲਾਂ ਵੱਲ ਤੁਰੇ ਗਏ। ਹਿਰਦਾ ਸਤ ਕਰਤਾਰ ਸਤ ਕਰਤਾਰ ਕਰ ਰਿਹਾ ਸੀ। ਮੁਸਲਮਾਨਾਂ ਦਾ ਰਾਜ ਸੀ। ਸਰਕਾਰੀ ਪਿਆਦੇ ਨਾਲ ਕਿਸੇ ਹਿੰਦੂ ਦਾ ਨਵਾਬ ਜਾਂ ਕਚਹਿਰੀ ਵੱਲ ਜਾਣਾ ਆਮ ਹਿੰਦੂ ਜਨਤਾ ਵਾਸਤੇ ਘਬਰਾਹਟ ਦਾ ਕਾਰਨ ਹੁੰਦਾ। ਜਦੋਂ ਲੋਕਾਂ ਨੇ ਦੇਖਿਆ ਕਿ ਗੁਰੂ ਜੀ ਪਿਆਦੇ ਨਾਲ ਨਵਾਬ ਦੇ ਦਰਬਾਰ ਵੱਲ ਜਾ ਰਹੇ ਹਨ, ਤਾਂ ਉਹ ਤਰ੍ਹਾਂ ਤਰ੍ਹਾਂ ਦੇ ਸੰਸੇ ਕਰਦੇ ਹੋਏ ਘਬਰਾ ਗਏ। ਕਈਆਂ ਨੇ ਜਾ ਕੇ ਜੈ ਰਾਮ ਜੀ, ਬੀਬੀ ਨਾਨਕੀ ਜੀ ਤੇ ਤੁਲਸਾ ਦਾਸੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ, ਨਾਨਕ ਹੋਰਾਂ ਨੂੰ ਨਵਾਬ ਨੇ ਸੱਦਿਆ ਹੈ, ਸੁੱਖ ਨਹੀਂ, ਤੰਗ ਕਰਨਗੇ, ਸ਼ਾਇਦ ਉਹਨਾਂ ਨੂੰ ਮੁਸਲਮਾਨ ਹੋਣ ਵਾਸਤੇ ਤੰਗ ਕਰਨ। ਇਹ ਸੁਣ ਕੇ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਸਾਰੇ ਚਿੰਤਾਵਾਨ ਹੋ ਕੇ ਤੜਫਣ ਲੱਗੇ। ਸ਼ਹਿਰ ਦੇ ਹਿੰਦੂ ਮਹਿਲਿਆਂ ਵਿੱਚ ਹਾਹਾਕਾਰ ਮੱਚ ਗਈ। ਲੋਕ ਇਕੱਠੇ ਹੋ ਕੇ ਨਵਾਬ ਦੇ ਮਹਿਲਾਂ ਵੱਲ ਆਉਣ ਲੱਗੇ ਤਾਂ ਕਿ ਦੇਖ ਸੁਣ ਲੈਣ ਕਿ ਗੁਰੂ ਜੀ ਨਾਲ ਕੀ ਬੀਤਦੀ ਹੈ। ਗੁਰੂ ਜੀ ਨੂੰ ਨਵਾਬ ਦੇ ਪੇਸ਼ ਕੀਤਾ ਗਿਆ। ਜਦੋਂ ਪੇਸ਼ ਹੋਏ ਤਾਂ ਗੁਰੂ ਜੀ ਨੇ ਨਵਾਬ ਨੂੰ ਸਲਾਮ ਨਾ ਕੀਤੀ, ਸਗੋਂ ਕਰਤਾਰ ਵੱਲ ਹੀ ਧਿਆਨ ਲਾਈ ਰੱਖਿਆ। ਨਵਾਬ ਉਮਰ ਵਿੱਚ ਗੁਰੂ ਜੀ ਨਾਲੋਂ ਵਡੇਰਾ ਸੀ। ਪੰਜਾਬ ਦਾ ਸੂਬੇਦਾਰ ਹੋਣ ਕਰਕੇ ਉਸ ਦਾ ਰੋਹਬ ਦਾਬ ਵੀ ਚੰਗਾ ਸੀ। ਨਿਰਭਉ ਤੇ ਨਿਰਵੈਰ ਗੁਰੂ ਨਾਨਕ ਜੀ ਵਾਸਤੇ ਉਹ ਇੱਕ ਰੱਬ ਦਾ ਬੰਦਾ ਸੀ। ਨਾਨਕ, ਨਵਾਬ ਬੋਲਿਆ, ਤੇਰੇ ਜਿਹੇ ਸਿਆਣੇ ਮੋਦੀ ਨੂੰ ਫਕੀਰ ਹੋਇਆ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਹੈ। ਫਕੀਰ ਨਹੀਂ ਸੀ ਹੋਣਾ ਚਾਹੀਦਾ। ਜੇ ਭਲਾ ਫਕੀਰ ਵੀ ਹੋ ਗਿਆ ਏਂ ਤਾਂ ਤੂੰ ਹਿੰਦੂ ਤੇ ਮੁਸਲਮਾਨ ਆਲਮਾਂ ਵਾਸਤੇ ਸ਼ੱਕ ਦਾ ਕਾਰਨ ਬਣ ਰਿਹਾ ਹੈ। ਰਾਜ ਵਿੱਚ ਅਸ਼ਾਂਤੀ ਫੈਲਣ ਦਾ ਖ਼ਤਰਾ ਹੈ। ਇਹ ਮੌਲਵੀ ਸ਼ਿਕਾਇਤ ਕਰਦੇ ਨੇ ਕਿ ਤੂੰ ਆਖਦਾ ਹੈ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ। ਇਸ ਦਾ ਮਤਲਬ ਕੀ ਹੈ? ਪੁਰਸ਼ਾ, ਨਵਾਬ ਨੂੰ ਸੰਬੋਧਨ ਕਰਕੇ ਗੁਰੂ ਜੀ ਆਖਣ ਲੱਗੇ, ਇਹ ਠੀਕ ਹੈ, ਮੈਂ ਆਖਦਾ ਹਾਂ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ। ਉਹ ਇਸ ਵਾਸਤੇ ਕਿ ਇਸ ਸਮੇਂ ਦੋਵੇਂ ਹੀ ਭਰਮਾਂ, ਵਹਿਮਾਂ ਤੇ ਲਾਲਚਾਂ ਦਾ ਸ਼ਿਕਾਰ ਹੋਏ ਨੇ। ਮੁਸਲਮਾਨ ਇਸਲਾਮ ਦੇ ਅਸਲ ਸਰੂਪ ਨੂੰ ਭੁੱਲ ਗਿਆ ਹੈ। ਹਿੰਦੂ ਵੇਦ ਰੀਤ ਨੂੰ ਗਵਾ ਬੈਠਾ ਹੈ। ਮੁਹੰਮਦ ਸਾਹਿਬ ਤੇ ਕਿਸੇ ਨੂੰ ਭਰੋਸਾ ਨਹੀਂ। ਜੋ ਕੁਝ ਦਿਲ ਵਿੱਚ ਹੁੰਦਾ ਹੈ, ਉਹ ਜ਼ੁਬਾਨ ਤੇ ਨਹੀਂ ਹੁੰਦਾ। ਗੁਰੂ ਜੀ ਨੇ ਇਹ ਬਚਨ ਬੜੀ ਨਿਰਭੈਤਾ ਨਾਲ ਆਖੇ। ਮੁਸਲਮਾਨਾਂ ਦੇ ਪਰਥਾਏ ਸ਼ਬਦ ਉਚਾਰਨ ਕੀਤਾ। ਪੰਜ ਨਿਵਾਜਾਂ ਵਖਤ, ਪੰਜ ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ, ਦੋਇ ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ, ਮਨ ਪੰਜਵੀਂ ਸਿਫਤ ਸੁਨਾਏ, ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਗੁਰੂ ਜੀ ਦੇ ਮੁਖੋਂ ਧੁਰ ਕੀ ਬਾਣੀ ਸੁਣ ਕੇ ਮੌਲਵੀਆਂ ਤੇ ਨਵਾਬ ਦੇ ਕਪਾਟ ਖੁੱਲ੍ਹ ਗਏ। ਸੱਚ ਨੇ ਉਹਨਾਂ ਦੇ ਹਿਰਦਿਆਂ ਉੱਤੇ ਸੱਟ ਮਾਰੀ। ਉਹਨਾਂ ਦੇ ਤਨ ਥਰ-ਥਰਾਏ। ਦਿਲਾਂ ਨੇ ਆਵਾਜ਼ ਦਿੱਤੀ, ਨਾਨਕ ਜੀ ਸੱਚ ਆਖ ਰਹੇ ਹਨ। ਅਸੀਂ ਸੱਚੇ ਮੁਸਲਮਾਨ ਨਹੀਂ, ਪਰ ਜ਼ਬਾਨਾਂ ਉੱਤੇ ਕੂੜ ਸੀ। ਨਵਾਬ ਨੇ ਗੁਰੂ ਜੀ ਕੋਲੋਂ ਪੁੱਛਿਆ, ਦੱਸੋ, ਤੁਸੀਂ ਹਿੰਦੂਆਂ ਨੂੰ ਚੰਗਾ ਜਾਣਦੇ ਜੇ ਜਾਂ ਮੁਸਲਮਾਨਾਂ ਨੂੰ? ਅੱਲਾ ਚੰਗਾ ਹੈ ਕਿ ਈਸ਼ਵਰ?
ਦੋਹਾਂ ਮੱਤਾਂ ਵਿੱਚ ਰੱਬ ਦੇ ਭੈ ਵਾਲੇ ਚੰਗੇ ਬੰਦੇ ਹਨ, ਉਹਨਾਂ ਨੂੰ ਚੰਗਿਆਂ ਸਮਝਦਾ ਹਾਂ। ਅੱਲਾ ਤੇ ਈਸ਼ਵਰ ਇੱਕੋ ਇਲਾਹੀ ਸ਼ਕਤੀ ਦੇ ਦੋ ਨਾਮ ਹਨ। ਇੱਕ ਸੁਣ ਕੇ ਮੌਲਵੀ ਕਾਹਲਾ ਹੋ ਕੇ ਬੋਲਿਆ, ਇੱਕ ਠੀਕ ਹੈ ਜੋ ਕੁਝ ਕਹਿ ਰਹੇ ਜੇ, ਜੇ ਤਾਂ ਮਸੀਤੇ ਚੱਲ ਕੇ ਸਾਡੇ ਨਾਲ ਨਮਾਜ਼ ਪੜ੍ਹੋ। ਚਲੋ ਮੈਂ ਨਮਾਜ਼ ਪੜ੍ਹ ਲੈਂਦਾ ਹਾਂ, ਨਮਾਜ਼ ਪੜ੍ਹਨਾ ਚੰਗਾ ਹੈ, ਬੁਰਾ ਨਹੀਂ। ਸ੍ਰੀ ਗੁਰੂ ਜੀ ਨੇ ਉੱਤਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।